Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਾਡੀ ਜੀ ਭੈਣਾਂ ਤੇ ਭਰਾਵਾਂ ਨੂੰ ਇੱਕ ਬੇਨਤੀ ਹੈ ਜੀ ਹੱਥ ਜੋੜ ਕੇ। ਇੱਕ ਤਾਂ ਮਨੁੱਖਤਾ ਦੀ ਸੇਵਾ ਪਰਿਵਾਰ ਦੀਆਂ ਕੁਝ ਜ਼ਰੂਰਤਾਂ ਵਾ ਜੀ, ਇਹਨੂੰ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਇੱਕ ਜਿਹੜੇ ਭੈਣ ਭਰਾ ਸੇਵਾ ਕਰ ਸਕਦੇ ਆ, ਹੱਥ ਜੋੜ ਕੇ ਬੇਨਤੀ ਹੈ ਜੀ, ਸਾਨੂੰ ਬਜਰੀ ਚਾਹੀਦੀ ਹੈ ਜੀ, ਰੇਤਾ ਚਾਹੀਦਾ, ਇੱਟਾਂ ਚਾਹੀਦੀਆਂ, ਸਰੀਆ ਚਾਹੀਦਾ। ਬੀਬੀਆਂ ਤੇ ਭੈਣਾਂ ਵਾਸਤੇ ਜਿਹੜੀ ਬਿਲਡਿੰਗ ਬਣ ਰਹੀ ਹੈ ਜੀ, ਉਹਦਾ ਕੰਮ ਰੁਕਿਆ ਹੋਇਆ ਔਰ ਕਿੰਨੇ ਸਮੇਂ ਤੋਂ ਅਸੀਂ ਬਾਰ-ਬਾਰ ਬੇਨਤੀ ਕਰ ਰਹੇ ਹਾਂ ਜੀ। ਦੇਖੋ, ਰੇਤਾ ਤਾਂ ਬਿਲਕੁਲ ਹੀ ਨਹੀਂ ਮਿਲਿਆ ਸਾਨੂੰ ਪਿਛਲੇ ਲੰਬੇ ਸਮੇਂ ਤੋਂ, ਨਾ ਇੱਥੋਂ ਕਿਤੋਂ ਮਿਲ ਰਿਹਾ। ਜੇ ਕੋਈ ਭੈਣ ਭਰਾ ਰੇਤੇ ਦਾ ਕੰਮ ਕਰਦੇ ਨੇ ਜਿਹੜੇ ਵੀਰ, ਉਹ ਸਾਡੀ ਮਦਦ ਕਰ ਸਕਦੇ ਆ। ਉੱਦਾਂ ਅੱਗੋਂ ਪਿੱਛੋਂ ਕਾਫੀ ਵੀਰ ਸਾਨੂੰ ਕਹਿੰਦੇ ਹੁੰਦੇ ਆ ਵੀ ਜਦੋਂ ਰੇਤੇ ਦੀ ਲੋੜ ਹੁੰਦੀ ਹੈ ਦੱਸਿਆ ਕਰੋ। ਬੇਨਤੀ ਆ ਵੀਰੇ, ਹੁਣ ਕਈ ਵਾਰ ਅਸੀਂ ਸੁਨੇਹਾ ਲਾ ਚੁੱਕੇ ਹਾਂ, ਸਾਨੂੰ ਰੇਤੇ ਦੀ ਜ਼ਰੂਰਤ ਆ, ਰੇਤਾ ਜ਼ਰੂਰ ਭੇਜੋ ਜੀ। ਔਰ ਇੱਕ ਬੇਨਤੀ ਹੈ, ਜਿਹੜੇ ਭੈਣ ਭਰਾ ਸਾਨੂੰ ਫੋਨ ਕਰਦੇ ਨੇ ਮਰੀਜ਼ਾਂ ਵਾਸਤੇ ਵੀ ਇੱਥੇ ਕੋਈ ਬਾਪੂ ਜਾਂ ਇੱਥੇ ਬਜ਼ੁਰਗ ਜਾਂ ਵੀਰ ਕੋਈ ਹਨਾ ਜਾਂ ਭੈਣ ਆ, ਸਾਡੀ ਹੱਥ ਜੋੜ ਕੇ ਬੇਨਤੀ ਆ, ਜਿਹੜੀ ਨਵੀਂ ਬਿਲਡਿੰਗ ਬਣੀ ਸੀ ਉਹ ਸਾਰੀ ਫੁੱਲ ਹੋ ਗਈ ਆ ਹੁਣ। ਔਰ ਬੀਬੀਆਂ ਤੇ ਭੈਣਾਂ ਨੂੰ ਇੱਕੋ ਬਿਲਡਿੰਗ 'ਚ ਰੱਖਿਆ ਹੋਇਆ ਜਿੱਥੇ ਬਾਪੂ ਬਜ਼ੁਰਗਾਂ ਨੂੰ ਵੀ, ਤੇ ਉਹ ਸਾਨੂੰ ਦਿੱਕਤ ਬਹੁਤ ਆ ਰਹੀ ਹੈ, ਕਿਉਂਕਿ ਬਾਪੂ ਜਿਹੜੇ ਬਜ਼ੁਰਗ ਆ, ਸਿਆਣੇ ਆ, ਉਹ ਤਾਂ ਫਿਰ ਵੀ ਸਬਰ ਨਾਲ ਰਹੇ। ਕਈ ਵਾਰੀ ਨੌਜਵਾਨ ਮੁੰਡੇ ਨੇ ਵਿੱਚ, ਨੌਜਵਾਨ ਕੁੜੀਆਂ ਵੀ ਆ, ਭੈਣਾਂ ਵੀ ਆ, ਸਾਨੂੰ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਨੂੰ ਇੱਕੋ ਬਿਲਡਿੰਗ 'ਚ ਰੱਖਣ ਵਾਸਤੇ। ਕਈ ਵਾਰੀ ਤਾਂ ਇੰਝ ਮਹਿਸੂਸ ਹੁੰਦਾ ਜਿਵੇਂ ਉਹਨਾਂ ਨੂੰ ਕੈਦ ਕਰਕੇ ਰੱਖਿਆ ਹੁੰਦਾ ਵਾ, ਕਿਉਂਕਿ ਅਲੱਗ-ਅਲੱਗ ਕਰਿਆ ਹੋਇਆ, ਵਿੱਚੋਂ ਉਹਨੂੰ ਪਾਰਟੀਸ਼ਨ ਕੀਤੀ ਹੋਈ ਆ, ਵਿਹੜਾ ਵੀ ਬਹੁਤ ਛੋਟਾ ਹੋ ਗਿਆ। ਤੇ ਸਾਡੀ ਕੋਸ਼ਿਸ਼ ਆ ਵੀ ਅਸੀਂ ਜਲਦੀ ਤੋਂ ਜਲਦੀ ਬੀਬੀਆਂ ਭੈਣਾਂ ਦਾ ਅਲੱਗ ਬਿਲਡਿੰਗ ਦਾ ਇੰਤਜ਼ਾਮ ਕਰ ਲਈਏ, ਪਰ 7-8 ਮਹੀਨੇ ਹੋ ਗਏ ਅਸੀਂ ਬਿਲਡਿੰਗ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਆ। ਜਿੰਨੀ ਕੁ ਸਾਨੂੰ ਸਪੋਰਟ ਆਈ ਆ, ਓਨੀ ਸਪੋਰਟ ਨਾਲ ਉਹ ਕੰਮ ਸ਼ੁਰੂ ਨਹੀਂ ਹੋ ਸਕਿਆ। ਸਾਡੀ ਬੇਨਤੀ ਹੈ ਜੀ ਵੀ ਘੱਟੋ ਘੱਟ 40-50 ਟਰੱਕ ਰੇਤੇ ਦੇ ਚਾਹੀਦੇ ਆ ਤੇ ਇੰਨੇ ਕੁ ਬਜਰੀ ਦੇ ਚਾਹੀਦੇ ਆ। ਚਲੋ 10-10 ਵੀ ਆ ਜਾਣ, ਘੱਟੋ ਘੱਟ ਸਾਡਾ ਕੰਮ ਚੱਲਦਾ ਹੋ ਜਾਵੇ। ਕਿੰਨੀ ਵਾਰ ਅਸੀਂ ਇਹ ਬੇਨਤੀ ਕਰਤੀ ਆ। ਦੇਖੋ, ਅਸੀਂ ਇਸ ਗੱਲ ਨੂੰ ਵੀ ਸਮਝਦੇ ਹਾਂ, ਹੜ੍ਹ ਆਏ ਆ, ਬਹੁਤ ਜ਼ਿਆਦਾ ਪੰਜਾਬ ਦਾ ਨੁਕਸਾਨ ਹੋਇਆ, ਬਹੁਤ ਸਾਰੇ ਭੈਣ ਭਰਾ ਉੱਧਰ ਵੀ ਸਪੋਰਟ ਕਰ ਰਹੇ ਨੇ ਹੜ੍ਹਾਂ ਵਾਲੇ ਪਾਸੇ, ਕਿਉਂਕਿ ਉੱਥੇ ਵੀ ਲੋੜ ਆ। ਸਾਨੂੰ ਵੀ waheguru ਨੇ ਉੱਧਰ ਸੇਵਾ ਬਖਸ਼ੀ, ਅਸੀਂ ਵੀ ਇੱਕ ਪਿੰਡ ਦੀ ਸੇਵਾ ਲਈ ਹੋਈ ਆ। ਇੱਕ ਪਿੰਡ ਨਵੀਂ ਗੱਟੀ ਰਾਜੋਕੇ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ, ਬਾਰਡਰ ਤੇ ਬਿਲਕੁਲ ਪਾਕਿਸਤਾਨ ਦੇ, ਤੇ 300 ਏਕੜ ਜ਼ਮੀਨ ਆ ਉਸ ਪਿੰਡ ਦੀ। ਅਸੀਂ ਵੀ 3-4 ਦਿਨ ਹੋ ਗਏ ਲੱਗੇ ਹੋਏ ਆ, ਉਹਨਾਂ ਦੀ ਵਾਹ ਵਹਾਈ ਕਰਾ ਰਹੇ ਆ। ਅੱਜ ਕਰੀਬ 275 ਕਿੱਲਾ ਜਿਹੜਾ ਜ਼ਮੀਨ ਹੈ ਜਿਹੜੀ ਉਹ ਵਾਹ ਦਿੱਤੀ ਗਈ ਹੈ ਤਵੀਆਂ ਦੇ ਨਾਲ, ਹਨਾ। ਤੇ ਹੁਣ ਬਿਜਾਈ ਦਾ ਕੰਮ ਸ਼ੁਰੂ ਕਰਨਾ ਵਾ, ਉੱਥੇ ਵੀ ਸਾਨੂੰ ਤੁਹਾਡੇ ਸਾਥ ਦੀ ਲੋੜ ਆ। ਸਾਨੂੰ ਬੀਜ ਚਾਹੀਦਾ, ਬੀਜ ਨਹੀਂ ਮਿਲ ਰਿਹਾ। ਔਰ ਸਭ ਤੋਂ ਵੱਡੀ ਪ੍ਰੋਬਲਮ ਆ DAP ਨਹੀਂ ਮਿਲ ਰਿਹਾ, ਜਿਹੜਾ ਰੇਹ ਆ, ਯੂਰੀਆ ਤੇ DAP, ਉਹ ਤੋਂ ਬਿਨਾਂ ਫਸਲ ਨਹੀਂ ਬੀਜੀ ਜਾ ਸਕਦੀ, ਹਨਾ। ਤੇ ਫਿਰ ਇੱਧਰੋਂ ਬੀਬੀਆਂ ਤੇ ਭੈਣਾਂ ਦੀ, ਜਿਵੇਂ ਤੁਹਾਨੂੰ ਦੱਸਿਆ, ਬਿਲਡਿੰਗ ਦਾ ਸ਼ੁਰੂਆਤ ਕਰਨੀ ਹੈ। ਕਿਚਨ ਆ ਜਿਹੜੀ ਸਾਡੀ ਰਸੋਈ, ਉਹ ਲੋਹੇ ਦੇ ਸ਼ੈੱਡਾਂ ਦੇ ਥੱਲੇ ਚੱਲਦੀ ਸੀ ਜਿਉਂ ਸੇਵਾ ਸ਼ੁਰੂ ਹੋਈ ਆ।
ਤੇ ਉਹ ਹੁਣ ਸ਼ੈੱਡ ਜਿਹੜੇ ਉੱਪਰੋਂ ਚੋਣ ਲੱਗ ਜਾਂਦੇ ਸੀ, ਵਿੱਚੋਂ ਗੰਦਾ ਪਾਣੀ ਕਈ ਵਾਰੀ ਦੁੱਧ 'ਚ ਡਿੱਗ ਪੈਂਦੇ ਸੀ ਤੁਪਕੇ, ਜਾਂ ਰੋਟੀ ਬਣਾਉਂਦੇ ਸਮੇਂ ਉਹਦੇ 'ਚ ਜਾਂ ਸਬਜ਼ੀਆਂ ਦੇ ਵਿੱਚ, ਤਾਂ ਬੜੀ ਦਿੱਕਤ ਆਉਂਦੀ ਸੀ। ਉਹ ਸ਼ੈੱਡ ਖੋਲ੍ਹ ਕੇ ਅਸੀਂ ਉੱਥੇ ਲੈਂਟਰ ਪਾਉਣ ਲੱਗੇ ਹਾਂ। ਸ਼ੈੱਡ ਅਸੀਂ ਖੋਲ੍ਹ ਲਿਆ, ਲੈਂਟਰ ਪਾਉਣਾ ਵਾ। ਲੈਂਟਰ ਪਾਉਣ ਵਾਸਤੇ ਜਿਹੜਾ ਮਟੀਰੀਅਲ ਚਾਹੀਦਾ ਉਹ ਨਹੀਂ ਪੂਰਾ ਹੋ ਰਿਹਾ। ਔਰ ਦੂਸਰੀ ਗੱਲ ਇਹ ਹੈ ਵੀ ਹੁਣ ਸਰਦੀਆਂ ਆ ਗਈਆਂ ਮੂਹਰੇ, ਸਰਦੀਆਂ ਵਾਸਤੇ ਸਾਨੂੰ ਹੁਣ ਗਰਮ ਕੱਪੜਿਆਂ ਦੀ ਲੋੜ ਆ, ਜਿਵੇਂ ਕੁੜਤੇ ਪਜਾਮੇ ਦਾ ਕੱਪੜਾ। ਅਸੀਂ ਇੱਥੇ ਰਾਮਟੈਕਸ ਕੰਪਨੀ ਲੁਧਿਆਣੇ ਬਾਜੜੇ ਪਿੰਡ, ਉੱਥੇ ਕੱਪੜਾ ਪਸੰਦ ਕੀਤਾ ਹੋਇਆ। ਕੱਪੜਾ ਰਾਮਟੈਕਸ ਕੰਪਨੀ ਦਾ ਅਸੀਂ ਮੰਗਾ ਕੇ ਉਹਨੂੰ ਮੰਨ ਲਓ 10 ਦਿਨ ਧੋ ਕੇ, ਦੋ ਚਾਰ ਵਾਰੀ ਪਵਾ ਕੇ ਰੰਗ ਚੈੱਕ ਕਰ ਲਿਆ ਸਾਰਾ, ਵੀ ਬੁਰ ਤਾਂ ਨਹੀਂ ਹੁੰਦਾ ਕੱਪੜਾ, ਉਹ ਵੀ ਦੇਖ ਲਿਆ। ਪਰ ਹੁਣ ਉੱਥੋਂ ਕੱਪੜਾ ਚੱਕਣਾ ਵਾ, ਇਹ ਕਰੀਬ 6500 ਮੀਟਰ ਕੱਪੜਾ ਵਾ, 3000 ਮੀਟਰ ਕੌਫੀ ਕਲਰ ਆ, 3000 ਮੀਟਰ ਨੀਲੇ ਰੰਗ ਦਾ ਵਾ। ਔਰ ਫਿਰ ਜਿਹੜਾ ਦੂਸਰੇ ਬੱਚਿਆਂ ਵਾਸਤੇ ਕੁੜਤੇ ਪਜਾਮਿਆਂ ਦੇ ਕੱਪੜੇ ਚਾਹੀਦੇ ਆ, ਜਿਵੇਂ ਇੱਕ ਕਾਲਾ ਰੰਗ ਦੇ ਕੁੜਤੇ ਪਜਾਮੇ ਬੱਚਿਆਂ ਦੇ ਬਣਾਉਣੇ ਆ ਤੇ ਇੱਕ ਮਿਲਟਰੀ ਕਲਰ ਆ ਜਿਹੜਾ ਹੈ ਨਾ, ਤੇ ਉਹ ਸਾਨੂੰ ਤੁਸੀਂ ਕੱਪੜਾ ਉੱਥੋਂ ਰਾਮਟੈਕਸ ਕੰਪਨੀ ਤੋਂ ਲੈ ਕੇ ਦੇ ਸਕਦੇ ਹੋ, ਹੈ ਨਾ। ਤੇ ਇਹ ਫਿਰ ਅੱਗੋਂ ਹੁਣ ਸਰਦੀਆਂ ਆ ਗਈਆਂ, ਸਾਨੂੰ ਸਰਦੀਆਂ ਦੇ ਵਿੱਚ ਮੰਨ ਲਓ ਕੰਬਲ ਵਗੈਰਾ ਤਾਂ ਨਹੀਂ ਚਾਹੀਦੇ ਇਸ ਵਾਰ, ਕੰਬਲ ਵਗੈਰਾ ਤਾਂ ਬਹੁਤ ਪਏ ਆ, ਪਰ ਜਿਵੇਂ ਟਰੈਕ ਸੂਟ ਆ, ਸਵੈਟ ਸ਼ਰਟਾਂ ਮੋਟੀਆਂ ਤੇ ਗੋਲ ਗਲੇ ਵਾਲੀਆਂ ਤੇ ਪਜਾਮੇ ਜਿਹੜੇ ਆ ਟਰੈਕ ਆਪਣੇ ਲੋਅਰ ਪਜਾਮੇ ਹੁੰਦੇ ਆ ਮੋਟੇ, ਹੈ ਨਾ, ਉਹ 3 ਥ੍ਰੈਡ ਦਾ ਕੱਪੜਾ ਚਾਹੀਦਾ ਜਿਹੜਾ ਪੀਸੀ ਕਾਟਨ ਦੇ ਵਿੱਚ, ਹੈ ਨਾ। ਉਹ ਜ਼ਰੂਰ ਧਿਆਨ ਰੱਖਿਓ, ਕਿਉਂਕਿ ਜਦੋਂ ਆਪਾਂ ਤੁਸੀਂ ਤਾਂ ਚੀਜ਼ ਦੇਣੀ ਆ, ਹੁਣ ਤੁਸੀਂ ਜੇ ਮਟੀਰੀਅਲ ਥੋੜ੍ਹਾ ਜਿਹਾ ਵੀ ਮਾੜਾ ਦੇ ਤਾ, ਉਹ 10 ਦਿਨ ਪਿਆ, ਫਿਰ ਬਾਅਦ ਚ ਬੁਰ ਆ ਗਿਆ, ਖਰਾਬ ਹੋ ਗਿਆ, ਕਿਉਂਕਿ ਅਸੀਂ ਵੱਡੀਆਂ ਮਸ਼ੀਨਾਂ 'ਚ ਕੱਪੜੇ ਧੋਨੇ ਆ, ਫਿਰ ਕੱਪੜਾ ਇੱਕ ਵਾਰੀ ਧੋਤਾ ਗਿਆ ਹੀ ਖਰਾਬ ਹੋ ਜਾਂਦਾ ਉਹ। ਇਸ ਕਰਕੇ 3 ਥ੍ਰੈਡ ਦਾ ਕੱਪੜਾ ਤੇ ਵਧੀਆ, ਹੈ ਨਾ, ਉਹਦੇ ਵਿੱਚ ਮੰਨ ਲਓ ਹੋਵੇ, ਉਹਦੀ ਕੁਆਲਿਟੀ ਚੰਗੀ ਹੋਵੇ, ਉਹ ਦਿਓ ਜੀ ਸਾਨੂੰ। ਤੇ ਫਿਰ ਹੁਣ ਜਿਵੇਂ ਬੱਚਿਆਂ ਵਾਸਤੇ ਵੀ ਸਾਨੂੰ ਮੋਟੇ ਸਵੈਟ ਸ਼ਰਟਾਂ ਤੇ ਟਰੈਕ ਪਜਾਮੇ ਚਾਹੀਦੇ ਆ। ਇਹ ਜੀ ਕੱਪੜੇ ਅਸੀਂ ਚਾਹੁੰਦੇ ਹਾਂ ਵੀ ਇੱਕ ਚੰਗੀ ਇੱਕ ਫੈਕਟਰੀ ਤੋਂ ਲਏ ਜਾਣ, ਜਿੱਥੋਂ ਇੱਕੋ ਜਿਹੇ ਇਕੱਠੇ ਬਣ ਜਾਣ ਔਰ ਉਹਨਾਂ ਦੀ ਗਾਰੰਟੀ ਹੋਵੇ ਵੀ ਹਾਂ, ਇਹ ਸਾਡੀ ਜ਼ਿੰਮੇਵਾਰੀ ਹੈ, ਇਹਦਾ ਰੰਗ ਫੇਡ ਨਹੀਂ ਹੋਊਗਾ ਜਾਂ ਮਤਲਬ ਇਹਦੇ ਤੇ ਬੁਰ ਨਹੀਂ ਆਊਗਾ, ਹੈ ਨਾ। ਤੇ ਇਸ ਕਰਕੇ ਆਪਾਂ ਜ਼ਰੂਰ ਰਲ ਮਿਲ ਕੇ ਇਹ ਕਾਰਜ ਦੇ ਵਿੱਚ ਸਾਡਾ ਸਾਥ ਦਈਏ, ਕਿਉਂਕਿ ਇਹ ਸੇਵਾ ਹੁਣ ਸਰਦੀਆਂ ਆ ਗਈਆਂ ਤੇ ਸ਼ੁਰੂ ਹੋ ਚੁੱਕੀ ਆ ਤੇ ਤੁਹਾਡੇ ਸਾਥ ਤੋਂ ਬਿਨਾਂ ਨਹੀਂ ਇਹ ਪੂਰੀ ਹੋਣੀ, ਕਿਉਂਕਿ ਸਾਡਾ ਪਰਿਵਾਰ ਬਹੁਤ ਵੱਡਾ ਹੋ ਗਿਆ ਜੀ। ਹੁਣ 1000 ਮੈਂਬਰ ਆ ਅਸੀਂ ਦੇਖੋ ਪਰਿਵਾਰ ਦੇ ਵਿੱਚ, ਤੇ ਜਿਹਦੇ ਵਿੱਚੋਂ ਕਰੀਬ 800 ਦੇ ਆਸ-ਪਾਸ ਤਾਂ ਉਹ ਮਰੀਜ਼ ਮੈਂਬਰ ਨੇ ਜਿਹੜੇ ਜਾਂ ਮੈਂਟਲੀ ਜਾਂ ਫਿਜ਼ੀਕਲੀ ਡਿਸੇਬਲ ਨੇ, ਤੇ ਉਹਨਾਂ ਨੂੰ ਹੁਣ ਤੱਕਰ ਜਿਹੜੀਆਂ ਵੀ ਉੱਥੇ ਸਹੂਲਤਾਂ ਮਿਲ ਰਹੀਆਂ, ਚਾਹੇ ਉਹ ਸਿਰ ਤੇ ਛੱਤ ਆ, ਚਾਹੇ ਉਹ ਲੀੜਾ ਕੱਪੜਾ, ਦਵਾਈ ਦਾਰੂ ਆ, ਪ੍ਰਸ਼ਾਦਾ ਪਾਣੀ ਆ, ਹਸਪੀਟਲਾਂ ਦੇ ਮਹਿੰਗੇ ਟਰੀਟਮੈਂਟ ਆ, ਕਿਸੇ ਦੀਆਂ ਸਰਜਰੀਆਂ, ਕਿੰਨੇ ਬੰਦੇ ਜਿਨ੍ਹਾਂ ਦੇ ਚੂਲੇ ਟੁੱਟੇ, ਲੱਤ ਟੁੱਟੀ ਆ, ਕਿਸੇ ਦਾ ਗੋਡਾ ਟੁੱਟਿਆ ਹੋਇਆ, ਮਤਲਬ ਐਸੀਆਂ ਤਕਲੀਫਾਂ ਜਿਨ੍ਹਾਂ ਨੂੰ ਆਪਾਂ ਨਰਕ ਕਹਿੰਦੇ ਆ, ਇਸ ਤਰ੍ਹਾਂ ਦੇ ਹਾਲਾਤਾਂ 'ਚੋਂ ਆਪਾਂ ਲੈ ਕੇ ਆਉਂਦੇ ਆ ਤੇ ਉਹਨਾਂ ਦੇ ਇਲਾਜ, ਉਹਨਾਂ ਦੀ ਸੇਵਾ ਸੰਭਾਲ ਸਭ ਤੁਹਾਡੇ ਸਹਿਯੋਗ ਨਾਲ, ਤੁਹਾਡੇ ਸਾਥ ਨਾਲ ਹੀ ਹੋ ਰਹੀ ਆ। ਔਰ ਉਸ ਤੋਂ ਵੀ ਜ਼ਿਆਦਾ ਇੱਕ ਜਿਹੜੀ ਵੱਡੀ ਹੈਗੀ ਹੈ ਗੱਲ ਵੀ ਅੱਜ ਤੋਂ ਮੰਨ ਲਓ ਹਰ ਰੋਜ਼ ਸਾਨੂੰ 30 ਤੋਂ 35 ਫੋਟੋਜ਼, ਵੀਡੀਓ ਲੋਕ ਭੇਜਦੇ ਆ ਵੀ ਇੱਥੇ ਬਜ਼ੁਰਗ ਪਿਆ, ਇੱਥੇ ਬਾਪੂ ਆ, ਇੱਥੇ ਵੀਰ ਆ, ਇੱਥੇ ਭੈਣ ਆ, ਕੋਈ ਮਾਂ ਪਈ ਆ, ਬਹੁਤ ਮਾੜੇ ਹਾਲਾਤ 'ਚ ਵਿਚਾਰੀ, ਉਹਨੂੰ ਲੈ ਕੇ ਆਉਣ ਵਾਸਤੇ। ਤੇ ਅਸੀਂ ਕਿਸੇ ਇੱਕ ਦੀ ਮਦਦ ਕਰ ਪਾਉਂਦੇ ਹਾਂ। ਜੇ ਅਸੀਂ ਸਾਰਿਆਂ ਦੀ ਮਦਦ ਕਰੀਏ ਤਾਂ ਮੰਨ ਲਓ ਆਪਣੇ ਕੋਲ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿੰਨੀ ਜਗ੍ਹਾ ਦੀ ਲੋੜ ਆ। ਪਰ ਅੱਜ 1000 ਮੈਂਬਰ ਨੂੰ ਸੰਭਾਲਣਾ ਵੀ ਸਾਡੇ ਲਈ ਇੱਕ ਬਹੁਤ ਵੱਡੀ waheguru ਜੀ ਵੱਲੋਂ ਲਾਈ ਹੋਈ ਡਿਊਟੀ ਆ। ਤੇ ਪਰ ਜਿਹੜੇ ਅੱਜ ਹਾਲਾਤ ਨੇ ਸੁਪਨਿਆਂ ਦੇ ਘਰ ਵਿੱਚ, ਜਗ੍ਹਾ ਮੰਨ ਲਓ ਜੇ ਗੱਲ ਕਰੀਏ ਚਾਰ ਬੈੱਡ ਲਾਉਣ ਦੀ ਵੀ ਬਚੀ ਨਹੀਂ ਹੁਣ। ਜਿਹੜੇ ਪੁਰਾਣੇ ਸ਼ੈੱਡ ਸੀ, ਸੋਚਦੇ ਸੀ ਵੀ ਉਹਨਾਂ ਨੂੰ ਖੋਲ੍ਹ ਦੇਣਾ ਵਾ ਤੇ ਆਪਾਂ ਇਹਨਾਂ ਨੂੰ ਖੋਲ੍ਹ ਕੇ ਉੱਧਰ ਕਿਸੇ ਪਾਸੇ ਹੋਰ ਪਾ ਦਾਂਗੇ, ਉਹਨਾਂ ਸ਼ੈੱਡਾਂ 'ਚ ਦੁਬਾਰਾ ਮੰਜੇ ਡਾਹੁਣੇ ਪੈ ਰਹੇ ਆ। ਜਿਹੜੀ ਅਸੀਂ ਸ਼ੈੱਡਾਂ ਨੂੰ ਛੱਡ ਕੇ ਬਿਲਡਿੰਗਾਂ ਦੇ ਵਿੱਚ ਗਏ ਸੀ, ਉਹ ਬਿਲਡਿੰਗ ਕੰਪਲੀਟ ਹੋਣ ਤੋਂ ਪਹਿਲਾਂ ਹੀ ਫੁੱਲ ਹੋ ਗਈ ਹੈ ਜੀ। ਤੇ ਇਸ ਕਰਕੇ ਸਾਡੀ ਬੇਨਤੀ ਹੈ, ਜੇ ਬੀਬੀਆਂ ਤੇ ਭੈਣਾਂ ਦਾ ਜਿਹੜਾ ਬਿਲਡਿੰਗ ਦਾ ਕੰਮ ਆ ਜਲਦੀ ਜਲਦੀ ਸਟਾਰਟ ਹੋ ਜਾਵੇ, ਤਾਂ ਫਿਰ ਕੀ ਹੋਊਗਾ ਵੀ ਕਰੀਬ ਦੋ ਫਲੋਰ, ਪੌਣੇ ਕੁ ਦੋ ਫਲੋਰ ਬੀਬੀਆਂ ਭੈਣਾਂ ਵਾਸਤੇ ਵਰਤ ਰਹੇ ਹਾਂ ਅਸੀਂ। ਤੇ ਜੇ ਉਹ ਬੀਬੀਆਂ ਭੈਣਾਂ ਆਪਣੇ ਵਾਲੇ ਪਾਸੇ ਚਲੇ ਜਾਣ ਜਿੱਧਰ ਉਹਨਾਂ ਦੀ ਬਿਲਡਿੰਗ ਬਣਨੀ ਆ, ਜਿਹੜੀ ਕਿ ਅਸੀਂ ਉਮੀਦ ਆ ਸਾਨੂੰ ਵੀ ਇੱਕ ਸਾਲ ਦੇ ਵਿੱਚ ਵਿੱਚ ਅਸੀਂ ਰਹਿਣ ਯੋਗ ਕਰ ਲਾਂਗੇ ਦੋ ਫਲੋਰ ਥੱਲੇ ਵਾਲੇ, ਤਾਂ ਫਿਰ ਉਹਦੇ ਨਾਲ ਕੀ ਹੋਊਗਾ ਵੀ ਇੱਧਰੋਂ ਕਰੀਬ ਪੌਣੇ ਕੁ 200 ਮੈਂਬਰ ਆ ਜਿਹੜਾ ਉਹ ਉੱਧਰ ਸ਼ਿਫਟ ਹੋ ਜੂ ਤੇ 175 ਬੈੱਡ ਲੱਗਣ ਜੋਗੀ ਜਗ੍ਹਾ ਸਾਡੇ ਕੋਲੇ ਖਾਲੀ ਹੋ ਜੂਗੀ। ਤੇ ਉਸ ਕਾਰਜ ਵਾਸਤੇ ਤੁਹਾਡੇ ਸਾਥ ਦੀ ਲੋੜ ਆ। ਬੇਨਤੀ ਹੈ ਜੀ, ਪਲੀਜ਼ ਸਾਥ ਦਿਓ ਸਾਨੂੰ, ਬਿਲਡਿੰਗ ਦਾ ਮਟੀਰੀਅਲ ਜ਼ਰੂਰ ਪਹੁੰਚਦਾ ਕਰੋ ਜਲਦੀ ਤੋਂ ਜਲਦੀ, ਛੇਤੀ ਤੋਂ ਛੇਤੀ। ਤੇ ਸਾਡੇ ਨੰਬਰਾਂ ਤੇ ਸੰਪਰਕ ਜੇ ਤੁਸੀਂ ਕਿਸੇ ਤੇ ਕਰਨਾ ਚਾਹੁੰਦੇ ਹੋ ਤਾਂ ਲਿਖ ਸਕਦੇ ਹੋ ਤੁਸੀਂ 8284800071, 8284800071, ਹਨਾ। ਇਹ ਨੰਬਰਾਂ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਲਿਓ ਜੀ। ਤੇ ਬਾਕੀ ਬਹੁਤ ਧੰਨਵਾਦ ਜੇ ਤੁਸੀਂ ਸਾਡੀ ਇਸ ਵੀਡੀਓ ਨੂੰ ਸ਼ੇਅਰ ਕਰ ਦੇਵੋ। ਤੇ ਇਸ ਟਾਈਮ ਸੱਚੀਓ ਹੀ ਮਤਲਬ ਲੋੜ ਆ ਸਾਨੂੰ ਤੁਹਾਡੇ ਸਾਥ ਦੀ, ਤਾਂ ਜੋ ਅਸੀਂ ਸਿਆਲਾਂ ਤੋਂ ਪਹਿਲਾਂ ਪਹਿਲਾਂ, ਸਾਡੀ ਕੋਸ਼ਿਸ਼ ਆ ਵੀ 5 ਤਰੀਕ ਨੂੰ, 5 ਨਵੰਬਰ ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਇਸ ਬਿਲਡਿੰਗ ਦਾ ਨੀਂਹ ਪੱਥਰ ਰੱਖਣ ਦੀ। ਜੇ ਤੁਸੀਂ ਸਾਥ ਦਿਓ ਤਾਂ ਅਸੀਂ ਇਸ ਕਾਰਜ ਨੂੰ ਸ਼ੁਰੂਆਤ ਕਰ ਸਕੀਏ। Waheguru ਜੀ ਕਾ ਖਾਲਸਾ, waheguru ਜੀ।